ਕੱਲ੍ਹ ਮੈਨੂੰ ਪੰਮਲ ਢਿੱਲੋਂ ਕਹਿ ਰਹੇ ਹਨ, ਕਹਿੰਦੇ ਜੂੜਾ ਕਰਿਆ ਕਰ, ਉਹ ਕਲੱਚਰ ਲਾ ਕੇ ਨਾ ਫੋਲਡ ਕਰਕੇ ਉਵੇਂ। ਤੇ ਮੈਂ ਹੁਣ ਅੱਜ ਕਲੱਚਰ ਮੇਰੇ ਪਏ ਨੇ ਛੋਟੇ ਛੋਟੇ, ਜੂੜਾ ਕਰਕੇ ਟਰਾਈ ਕਰਨਾ ਕਿਵੇਂ ਦਾ ਲੱਗਦਾ। ਤੇ ਲਓ ਜੀ, ਟਾਈਮ ਹੋ ਗਿਆ 3 ਵਜੇ ਦਾ ਤੇ ਅਸੀਂ ਫ੍ਰੀ ਹੋ ਗਏ ਹਾਂ ਕੰਮ ਕਾਰ ਕਰਕੇ ਸਾਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਸ ਟਾਈਮ ਜਿਹੜਾ ਮੌਸਮ ਹੈ, 3 ਵਜੇ ਦਾ ਮੌਸਮ ਜਿਹੜਾ, ਹਵਾ ਪੂਰੀ ਚੱਲ ਰਹੀ ਹੈ ਤੇ ਸਾਡੇ ਵਿਹੜੇ 'ਚ ਇਸ ਟਾਈਮ ਆ ਜਾਂਦੀ ਛਾਂ। ਤੇ ਸਰਦੀ 'ਚ ਆਪਾਂ ਉਹ ਉੱਥੇ ਬਹਿੰਦੇ ਹੁੰਦੇ ਹਾਂ, ਉੱਥੇ ਧੁੱਪ ਆਉਂਦੀ ਹੁੰਦੀ ਸੀ, ਹੈ ਨਾ। ਤੇ ਮੌਸਮ ਚੇਂਜ ਹੋਣ ਕਰਕੇ ਹੁਣ ਧੁੱਪ ਵੀ ਚਲੀ ਗਈ। ਇਸ ਟਾਈਮ ਦੇਖ ਲਓ, ਉੱਥੇ ਧੁੱਪ ਨਹੀਂ ਹੈਗੀ, ਨਹੀਂ ਤਾਂ ਉੱਥੇ 4:30 ਵਜੇ ਤੱਕ ਧੁੱਪ ਰਹਿੰਦੀ ਹੁੰਦੀ ਸੀ। ਤੇ ਮੈਂ ਤੇ ਦਮਨ ਨੇ ਜਾਣਾ ਬਾਜ਼ਾਰ ਜੀ, ਤੇ ਆਪਾਂ ਰੈਡੀ ਹੋਏ ਹਾਂ ਜਾਣ ਵਾਸਤੇ। ਤੇ ਚੁੰਨੀ ਮੇਰੀ ਇਹਦੇ ਨਾਲ ਦੀ ਲੱਭੀ ਨਹੀਂ, ਤੇ ਮੈਂ ਪੁਰਾਣੇ ਸੂਟ ਨਾਲ ਦੀ ਅੱਜ ਚੁੰਨੀ ਕੱਢ ਕੇ ਲੈ ਲਈ। ਇਹਦਾ ਸੂਟ ਜਿਹੜਾ ਸੀ ਉਹ ਸਾਰਾ ਮੇਰੇ ਕੋਲ ਖਰਾਬ ਹੋ ਗਿਆ।
ਪਈ ਤਾਂ ਹੈਗੀ ਉੱਥੇ ਕੱਪੜਿਆਂ 'ਚ ਫੋਲਡ ਕੀਤੀ।
ਪਈ ਕੱਪੜਿਆਂ 'ਚ? ਮੈਂ ਤਾਂ ਉਧਰੋਂ ਅਲਮਾਰੀ 'ਚ ਲੱਭ ਕੇ ਲਿਆਈ ਹਾਂ। ਤੇ ਇਹਦਾ ਜਿਹੜਾ ਸੂਟ ਸੀ ਉਹ ਸਾਰਾ ਖਰਾਬ ਹੋ ਗਿਆ ਸੀ ਮੇਰਾ, ਪ੍ਰੈਸ ਲੱਗ ਗਈ ਸੀ। ਤੇ ਚੁੰਨੀ ਮੇਰੀ ਨਵੀਂ ਪਈ ਹੈ, ਇਹਦੇ ਨਾਲ ਪਲੇਨ ਸੂਟ ਚੱਲ ਜਾਏਗਾ, ਹਨਾ?
ਮੈਨੂੰ ਸਵਾ ਦਿਓ।
ਪਲੇਨ ਸੂਟ ਚੱਲ ਤੈਨੂੰ ਸਵਾ ਦੇਣੀ, ਜਾਂ ਤੇ ਪਲੇਨ ਕਾਲਾ ਚੱਲੇਗਾ ਤੇ ਜਾਂ ਫਿਰ ਪਿੰਕ ਚੱਲੇਗਾ। ਬਾਕੀ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਦਿਓ। ਚਲੋ ਜੀ, ਪਹਿਲਾਂ ਆਪਾਂ ਕਰ ਲਈਏ ਥੋੜ੍ਹੀ ਜਿਹੀ ਚਾਹ ਪਾਣੀ ਦੀ ਤਿਆਰੀ, ਦਮਨ ਨੂੰ ਦੁੱਧ ਦੇਣਾ ਤੇ ਬਣੇ ਰਹੋ ਵਲੌਗ 'ਚ। ਆਪਾਂ ਬਾਜ਼ਾਰ ਜਾਣਾ, ਜੇ ਵਲੌਗ ਸ਼ੂਟ ਹੋਇਆ ਤੇ ਜ਼ਰੂਰ ਕਰਾਂਗੇ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਆ ਰਹੇ, ਉਹਨਾਂ ਦਾ ਬਹੁਤ ਬਹੁਤ thank you. ਤੇ ਕੱਲ੍ਹ ਵਾਲਾ ਵਲੌਗ ਜ਼ਰੂਰ ਦੇਖਿਓ ਜਾ ਕੇ, ਜਿਨ੍ਹਾਂ ਜਿਨ੍ਹਾਂ ਨੇ ਨਹੀਂ ਦੇਖਿਆ, ਸਾਡੀ ਮਾਰਨਿੰਗ ਰੂਟੀਨ। ਤੇ ਆ ਹੁਣ ਈਵਨਿੰਗ ਸ਼ੁਰੂ ਹੋ ਗਈ। ਦਮਨ, ਟੀਵੀ ਚੱਲਦਾ ਪਿਆ ਨਾ?
ਗਾਣੇ ਲਾਏ ਹੋਏ ਨੇ।
ਕਾਫੀ ਵਾਸਤੇ ਧਰਿਆ ਪਾਣੀ?
ਕਾਫੀ ਵਾਸਤੇ ਨਹੀਂ, ਚਾਹ ਵਾਸਤੇ, ਤੁਹਾਡੇ ਵਾਸਤੇ।
ਨਹੀਂ, ਮੈਂ ਤਾਂ ਕਾਫੀ ਪੀਣੀ ਤੇ ਤੂੰ ਦੁੱਧ ਪੀਣਾ, ਚਾਹ?
ਮੈਂ ਦੁੱਧ ਪੀਣਾ।
ਚਲੋ ਜੀ, ਇੱਧਰ ਸੈਟਿੰਗ ਆਪਾਂ ਨੇ ਫੇਰ ਚੇਂਜ ਕਰਤੀ ਅੱਜ, ਦਮਨ ਨੇ ਕੀਤੀ ਹੈ। ਮੈਂ ਤਾਂ ਬੈਕ ਕਰਕੇ ਕਰਦੀ ਨਹੀਂ, ਮੈਂ ਸਿਰਫ ਮਾੜੀ ਮੋਟੀ ਹੈਲਪ ਕਰਵਾਈ। ਜਿਹੜਾ ਆ ਵੱਡੇ ਵਾਲਾ ਸੋਫਾ ਇੱਧਰ ਤੇ ਦੀਵਾਨ ਇੱਥੇ ਕਰਤਾ ਤੇ ਇੱਕ ਸੋਫਾ ਉਹ ਪਿੱਛੇ ਕਰਤਾ। ਇਹ ਹੁਣ ਕੀਤਾ ਕਿਉਂ ਇਹ ਮੈਂ ਦੱਸਦੀ ਹਾਂ। ਕਿਉਂ ਆ ਜਿਹੜਾ ਦੀਵਾਨ ਉਹ ਉੱਥੇ ਪਿਆ ਸੀ ਨਾ, ਜਮਾਂ ਉਹ ਜਿੱਥੇ ਉਹ ਸੋਫਾ ਪਿਆ, ਤੇ ਉੱਥੇ ਵਿਚਾਰਾ ਕੋਈ ਬਹਿ ਹੀ ਨਹੀਂ ਪਾਉਂਦਾ। ਜਦੋਂ ਇਹ ਦੋਨੇ ਸੋਫੇ ਲੱਗੇ ਹੋਏ ਹਨ ਤੇ ਜਗ੍ਹਾ ਸਿਰਫ ਥੋੜ੍ਹੀ ਜਿਹੀ ਵਿੱਚੋਂ ਲੰਘਣ ਨੂੰ, ਤੇ ਨਾ ਕੋਈ ਲੰਘ ਕੇ ਏਡੀ ਦੂਰ ਜਾਂਦਾ ਸੀ ਤੇ ਉੱਥੇ ਦੀਵਾਨ ਤੇ ਕੋਈ ਲੰਮੇ ਪੈ ਜੇ। ਇੱਥੇ ਐਂ ਹੋਏਗਾ ਹੁਣ ਕਿ ਇੱਥੋਂ ਫਟਾਫਟ ਆਪਾਂ ਨਿਕਲਾਂਗੇ। ਦਮਨ, ਫੜੀਂ ਕੈਮਰਾ। ਤੇ ਇੱਧਰੋਂ ਐਵੇਂ ਮੈਂ ਦੀਵਾਨ ਇੱਥੇ ਤਾਂ ਕਰਕੇ ਲਾਤਾ ਕਿ ਇੱਥੋਂ ਆਪਾਂ ਜਿਵੇਂ ਹੁਣ ਗਰਮੀ ਆ ਰਹੀ ਹੈ ਤੇ ਆਪਾਂ ਇੱਧਰੋਂ ਖਿੜਕੀ ਖੋਲ੍ਹ ਕੇ ਤੇ ਆਪਾਂ ਇੱਥੇ ਬਹਿ ਜਾਇਆ ਕਰਾਂਗੇ ਜਾਂ ਲੰਮੇ ਪੈ ਜਾਇਆ ਕਰਾਂਗੇ, ਕੂਲਰ ਵੀ ਲਾ ਲਾਂਗੇ, ਹਨਾ। ਤੇ ਬਾਕੀ ਕੁਝ ਡਿਫਰੈਂਟ ਜਿਹੀ ਲੱਗ ਰਹੀ ਹੈ ਕਿ ਸੋਫੇ ਅਲੱਗ-ਅਲੱਗ ਹੋ ਗਏ, ਇੱਕ ਉੱਥੇ ਹੋ ਗਿਆ, ਇੱਕ ਉੱਥੇ ਹੋ ਗਿਆ, ਦੀਵਾਨ ਵਿਚਾਲੇ ਹੋ ਗਿਆ। ਤੇ ਜਿਹੜੀਆਂ ਇਹਦੀਆਂ ਛੋਟੀਆਂ ਕੁਰਸੀਆਂ ਸੀ ਉਹ ਪਰਲੇ ਬੈੱਡਰੂਮ 'ਚ ਰੱਖਤੀਆਂ। ਤੇ ਬਾਕੀ ਕਮੈਂਟ ਕਰਕੇ ਤੁਸੀਂ ਦੱਸਿਓ ਕਿ ਕਿਵੇਂ ਸਹੀ ਹੈ ਕਿ ਨਹੀਂ ਸਹੀ। ਤੇ ਉਹ ਦਮਨ ਨੇ ਆਪਣਾ ਟੈਡੀ ਰੱਖਿਆ ਨਾਲ, ਨਿੱਕੇ ਨਿੱਕੇ ਉਹ ਰੱਖੇ ਨੇ ਸਾਬੀ ਭੂਆ ਵਾਲੇ ਖਿਡੌਣੇ। ਤੇ ਦੱਸਿਓ ਕਮੈਂਟ ਕਰਕੇ। ਤੇ ਇੱਕ ਕਮੈਂਟ ਆਇਆ ਸੀ ਮੇਰੀ ਭੈਣ ਦਾ, ਉਹ ਕਹਿ ਰਹੇ ਸੀ ਕਿ ਆਇਲ ਬਾਰੇ ਤੇ ਜਿਹੜੀ ਤੁਸੀਂ ਮੰਗਵਾਇਆ ਸੀ ਉਹਦਾ ਕਲੌਂਜੀ ਦਾ ਤੇਲ, ਉਹਦੇ ਬਾਰੇ ਜ਼ਰੂਰ ਦੱਸਿਓ, ਉਹਦਾ ਕੀ ਰਿਜ਼ਲਟ ਹੈ। ਤੇ ਦੇਖੋ, ਹਜੇ ਮੈਂ ਫਸਟ ਟਾਈਮ ਲਾਇਆ, ਹਜੇ ਕੁਝ ਖਾਸ ਪਤਾ ਨਹੀਂ। ਮੈਂ ਤਿੰਨ ਚਾਰ ਟਾਈਮ ਲਾਵਾਂਗੀ, ਫਿਰ ਦੱਸਾਂਗੀ ਤੁਹਾਨੂੰ ਕਿ ਉਹ ਕਿਵੇਂ ਰਿਹਾ। ਤੇ ਇੱਕ ਪੁੱਛਦੇ ਹਨ ਵੈਕਸ ਬਾਰੇ, ਤੇ ਉਹ ਵੈਕਸ ਮੈਂ ਤੁਹਾਨੂੰ ਦਿਖਾਨੀ ਆ। ਦਮਨ ਲਾਣ ਲੱਗੀ ਪਈ।
ਚਿਪਕੂ ਕਰ ਲਿਆ ਪੁੱਤ, ਇੰਨੀ ਨਹੀਂ ਲਾਉਂਦੇ ਸਾਰਾ।
ਚਿਪਕੂ ਹੀ ਕਰਦੇ ਹੁੰਦੇ ਨੇ ਮੰਮਾ।
ਨਹੀਂ ਪੁੱਤ, ਇੰਨਾ ਥੋੜੀ ਚਿਪਕੂ ਕਰਦੇ। ਤਾਂ ਵੈਕਸ ਦਿਖਾ ਦਿਓ, ਮੈਂ ਉਦੋਂ ਦਿਖਾਈ ਸੀ ਵੀਡੀਓ 'ਚ ਤੇ ਚੰਗੀ ਤਰ੍ਹਾਂ ਦਿਖੀ ਨਹੀਂ। ਇਹ ਆ ਜੀ ਵੈਕਸ, ਤੇ ਜੇ ਕਿਸੇ ਨੇ ਆਰਡਰ ਕਰਨੀ ਹੈ, ਅਸੀਂ Amazon ਤੋਂ ਆਰਡਰ ਕੀਤੀ ਹੈ, ਤੇ ਤੁਸੀਂ ਵੀ ਆਰਡਰ ਕਰਕੇ ਮੰਗਵਾ ਸਕਦੇ ਹੋ।
ਕਦੋਂ ਕਰ ਲਈ? ਮੈਨੂੰ ਪਤਾ ਵੀ ਨਹੀਂ ਚੱਲਣ ਦਿੱਤਾ।
ਹਾਂ, ਮੰਮਾ ਨੇ ਕਰ ਲਈ ਸੀ। ਪੁੱਤ, ਬਹੁਤ ਬਹੁਤ ਜ਼ਿਆਦਾ ਲਾ ਲਈ, ਹਲਕੀ ਹਲਕੀ ਲਾਣੀ। ਮੈਂ ਵੀ ਲਾਈ ਏ, ਮੈਂ ਜ਼ਿਆਦਾ ਨਹੀਂ ਲਾਈ ਹੈਗੀ, ਸਾਡਾ ਸ਼ੀਸ਼ਾ ਬਹੁਤ ਗੰਦਾ ਹੋਇਆ ਪਿਆ।
ਜ਼ਿਆਦਾ ਨਹੀਂ ਚਿਪਕੂ ਹੋ ਗਿਆ।
ਤੇ ਮੈਂ ਜ਼ਿਆਦਾ ਨਹੀਂ ਲਾਈ, ਮੇਰੇ ਸਿਰਫ ਅੱਗੇ ਅੱਗੇ ਮੈਂ ਉੱਥੇ ਹੀ ਲਾਈ ਹੈ। ਦਮਨ ਨੇ ਤੇ ਪੂਰੇ ਸਿਰ ਨੂੰ ਹੀ ਲਾ ਲਈ ਹੈ, ਚਿਪਕਾ ਹੀ ਲਿਆ ਸਿਰ ਦਾ ਮੂੰਹ। ਐ ਥੋੜੀ ਹੁੰਦਾ ਹੁੰਦਾ।
ਐਵੇਂ ਹੁੰਦਾ ਯਾਰ, ਕਿੱਡਾ ਕਿਆ ਦੇ।
ਹਾਂ, ਹੁਣ ਸਹੀ ਲੱਗ ਰਿਹਾ ਮੈਨੂੰ ਵੀ। ਇਹ ਕਲਚਰ ਦੇ ਮੈਂ ਵੀ ਪੰਮਨ ਢਿੱਲੋਂ ਵਾਲਾ ਜੂੜਾ ਕਰਕੇ ਦੇਖਾਂ। ਚੱਲ ਪੁੱਤ ਚੱਲੀਏ, ਟਾਈਮ 3:30 ਹੋ ਗਏ ਨੇ, ਚੱਲੀਏ ਆਪਾਂ। ਤੇ ਚਲੋ ਜੀ, ਡੋਸਾ ਖਾਣ ਪਹੁੰਚ ਗਏ ਆਪਾਂ। ਦਮਨ ਕਹਿੰਦੀ ਡੋਸਾ ਖਾਣਾ ਤੇ ਮੈਂ ਆਪਣੇ ਲਈ ਆਰਡਰ ਕੀਤੀ ਇਡਲੀ। ਤੇ ਦਮਨ ਨੇ ਡਰਾਈਵਿੰਗ ਕੀਤੀ ਅੱਜ ਬਹੁਤ ਘੈਂਟ। ਅੱਜ ਦਮਨ ਨੂੰ ਗਾਲਾਂ ਘੱਟ ਪਈਆਂ, ਡਰਾਈਵਿੰਗ ਵਧੀਆ ਕੀਤੀ। ਪਿਛਲੀ ਵਾਰ ਜ਼ਿਆਦਾ ਪਈਆਂ ਸੀ ਗਾਲਾਂ।
ਮੈਂ ਵਧੀਆ ਕਰਦੀ ਹਾਂ, ਬਸ ਆਦਤ ਪਈ ਇਹਨਾਂ ਨੂੰ ਗਾਲਾਂ ਕੱਢਣ ਦੀ।
ਚਲ ਠੀਕ ਹੈ। ਕਹਿੰਦੀ ਮੇਰੇ ਫਰੈਂਡ ਨੇ ਗਾਲਾਂ ਨਹੀਂ ਕੱਢਦੇ। ਆਹ ਟੇਬਲ ਹਿੱਲਦਾ।
ਮੇਰੇ ਫਰੈਂਡ ਸਗੋਂ ਹੱਲਾ ਸ਼ੇਰੀ ਦਿੰਦੇ, ਦਮਨ ਵੈਰੀ ਗੁੱਡ, ਵੈਰੀ ਗੁੱਡ, ਤੂੰ ਹੀ ਚਲਾ।
ਜਿਹੜਾ ਨਾਲ ਲੰਘਦਾ ਹੁੰਦਾ ਨਾ, ਉਹ ਫਿਰ ਗਾਲਾਂ ਕੱਢ ਕੇ ਜਾਂਦਾ ਹੁੰਦਾ।
ਨਹੀਂ, ਫਿਰ ਉੱਧਰ ਸੁਨਾਮ 'ਚ ਸਾਰੇ ਹੀ ਜਾਣਦੇ ਨੇ ਕਿ ਇਹ ਐਵੇਂ ਦੀ ਡਰਾਈਵਿੰਗ ਹੈ, ਛੱਡੋ ਇਹਨੂੰ, ਕੀ ਗਾਲਾਂ ਕੱਢਣੀਆਂ ਨੇ।
ਲਓ ਜੀ, ਆਪਣੀ ਤੇ ਇਡਲੀ ਆ ਗਈ, ਦਮਨ ਦਾ ਡੋਸਾ ਆ ਰਿਹਾ। ਆ ਟੇਬਲ ਹਿੱਲ ਰਿਹਾ। ਇੱਧਰ ਦਮਨ, ਉੱਧਰ ਪੈਰ ਰੱਖ ਟੇਬਲ ਤੇ।
ਅੱਛਾ, ਕਿਉਂ? ਮੈਂ ਪੈਰ ਤੇ ਸੱਟ ਮਰਵਾਣੀ ਹੈ?
ਐਂ ਜਿਹੜਾ ਖਾਣ ਦਾ ਮਜ਼ਾ ਨਾ ਹੱਥ ਨਾਲ, ਉਹ ਹੱਥ ਨਾਲ ਹੀ ਹੈ। ਘੈਂਟ।
ਘੈਂਟ। ਹੁਣੀ ਹੱਥ ਨਾਲ ਕਹਿ ਕੇ ਹਟੇ ਸੀ ਤੇ ਹੁਣੀ ਪਹਿਲਾਂ ਕਰ ਰਹੇ ਹੋ।
ਗੱਲ ਨਹੀਂ ਬਣੀ।
ਮੇਰਾ ਵੀ ਡੋਸਾ ਆ ਚੁੱਕਿਆ, ਮੰਮਾ ਦੀ ਇਡਲੀ, ਤੇ ਮੰਮਾ ਹੁਣ ਡੋਸੇ ਵੱਲ ਨਾ ਦੇਖਿਓ।
ਦੇਖਾਂਗੇ। ਆ ਚਟਨੀ ਬੜੀ ਟੇਸਟੀ ਹੈ।
ਕਿਹੜੀ?
ਤੇ ਡੋਸਾ ਖਾ ਕੇ ਤੇ ਅਸੀਂ ਇੱਧਰ ਆ ਗਏ ਨਰਸਰੀ, ਤੇ ਮੈਂ ਕਿਹਾ ਚੱਲ ਦਮਨ ਕੁਛ ਆਪਾਂ ਫੁੱਲ ਫੁੱਲ ਦੇਖ ਕੇ ਲਿਆਉਂਦੇ ਹਾਂ, ਕੁਛ ਇੰਡੋਰ ਪਲਾਂਟ ਲੈ ਕੇ ਆਉਂਦੇ ਹਾਂ। ਤੇ ਆਏ ਤੇ ਆਪਾਂ ਨੇ ਦੇਖਿਆ, ਦਿਲ ਤਾਂ ਬਹੁਤ ਕੁਛ ਕੀਤਾ ਲੈਣ ਨੂੰ, ਫਿਰ ਮੂਡ ਜਿਹਾ ਚੇਂਜ ਹੋ ਗਿਆ, ਫਿਰ ਆਪਾਂ ਕੁਛ ਲੈ ਕੇ ਨਹੀਂ ਆਏ, ਬਸ ਘੁੰਮ ਫਿਰ ਕੇ ਆ ਗਏ। ਮੈਂ ਕਿਹਾ ਚਲੋ ਫਿਰ ਕਿਸੇ ਦਿਨ ਲੈ ਕੇ ਜਾਵਾਂਗੇ। ਦਮਨ ਸਾਹ ਤਾਂ ਲੈ ਲੈ, ਆਉਂਦਾ ਹੀ ਖਾਣ ਲੱਗ ਪਿਆ। ਚਲੋ ਜੀ, ਬਾਜ਼ਾਰੋਂ ਆ ਗਏ ਅਸੀਂ ਤੇ ਆਉਂਦਿਆਂ ਪਾਈਨਐਪਲ ਲੈ ਕੇ ਆਏ ਆ। ਦਮਨ ਨੂੰ ਮੈਂ ਕਿਹਾ ਪਾਣੀ ਪੀ ਲੈ, ਦਮਨ ਕਹਿੰਦਾ ਨਹੀਂ, ਪਹਿਲਾਂ ਪਾਈਨਐਪਲ ਖਾਣਾ ਹੈ।
ਪਿਆ।
ਪੀ ਲਿਆ? ਅੱਛਾ, ਕਿਵੇਂ ਆ, ਮਿੱਠਾ?
ਤੁਸੀਂ ਖਾ ਕੇ ਤਾਂ ਦੇਖਿਆ ਸੀ।
ਉਹ ਤਾਂ ਉਹਨੇ ਦੂਜਾ ਦਿੱਤਾ ਸੀ ਪੀਸ। ਮੈਂ ਕਿਹਾ ਉੱਥੇ ਮਿੱਠੇ ਰੱਖ ਰੱਖੇ ਹੋਣ ਤੇ ਖੱਟਾ ਹੋਵੇ। ਮੈਂ ਚਾਹ ਪੀਣੀ ਹੈ, ਚਾਹ ਮਤਲਬ ਕੌਫੀ ਪੀਣੀ। ਉਹ ਵੇਲੇ ਕੌਫੀ ਧਰੀ ਸਾਹਮਣੇ।
ਫੜੇ ਗਏ।
ਹੂੰ।
ਮੈਂ, ਪਾਪਾ ਨੇ, ਤੂੰ, ਤਿੰਨਾਂ ਜਣਿਆਂ ਨੇ ਖਾਣਾ ਆਪਾਂ ਨੇ। ਮੈਂ ਦਿਖਾਨੀ ਆਂ, ਕੌਫੀ ਬਣਾ ਰਹੀ ਹਾਂ, ਮੈਂ ਚਾਹ नहीं पी रही। गाइस, ये देखो, हमने इधर कॉफ़ी रखी है, ये हमारा शहद है, ये हमारा कप है। तो हम ਬਾਜ਼ਾਰ ਤੋਂ ਲੈ ਕੇ ਆਏ ਹਾਂ ਜੀ ਕੇਲੇ ਤੇ ਆਪਣੇ ਖੀਰੇ ਖਤਮ ਸੀ, ਖੀਰੇ, ਟਮਾਟਰ, ਤੇ ਇੱਧਰ ਥੋੜ੍ਹਾ ਜਿਹਾ ਆਪਣਾ ਖਾਣ ਪੀਣ ਦਾ ਸਮਾਨ, ਜੋ ਕਿ ਸਵੇਰੇ ਚਾਹ ਨਾਲ ਦਮਨ ਲੱਭਦਾ ਹੁੰਦਾ ਮੇਰਾ ਪੁੱਤ। ਇੱਕ ਹੈਗਾ ਨਮਕੀਨ ਵਿਸ਼ਾਖਾ ਰਾਮ ਦੀ ਹੱਟੀ ਤੋਂ, ਠੀਕ ਹੈ। ਤੇ ਇੱਕ ਹੈਗੇ ਨੇ ਕੋਕੋਨਟ ਵਾਲੇ ਬਿਸਕਿਟ, ਕੱਲ੍ਹ ਅਸੀਂ ਖਾਧੇ ਸੀ ਢਿੱਲੋਂ ਦੀਦੀ ਕੋਲ, ਦਿੱਤੇ ਹਨ ਢਿੱਲੋਂ ਦੀਦੀ ਨੇ ਤੇ ਟੇਸਟੀ ਲੱਗੇ। ਇਹ ਹੈਗੇ ਨੇ ਜੀ ਕਾਜੂ। ਤੇ ਇਹ ਹੈਗਾ ਜੀ ਆਪਣੇ ਜਿਹੜੇ ਆਪਣੇ ਫੁੱਲ ਮਖਾਣੇ, ਉਹਨਾਂ ਦਾ ਨਮਕੀਨ। ਤੇ ਇਹਨੂੰ ਜਿਹੜੇ ਕਹਿੰਦੇ ਲਸਣ ਪਕੌੜੀ, ਉਹ ਹੈ। ਇਹਦੀ ਸਬਜ਼ੀ ਵੀ ਬਣਦੀ ਹੈ ਸ਼ਾਇਦ, ਹਨਾ। ਤੇ ਆਹ ਮੈਂ ਆਪਣੇ ਲਈ ਲਿਆਂਦੇ ਨੇ ਮੂੰਗਫਲੀ ਦਾਣੇ। ਤੇ ਆਹ ਮੇਰੇ ਪੁੱਤ ਦਾ, ਦਮਨ ਦਾ ਲੇਜ਼। ਠੀਕ ਹੈ ਦਮਨ, ਇਹ ਨਹੀਂ ਹੈਗਾ ਸਾਰਾ ਕੁਝ ਖਾ ਕੇ ਇੱਕੋ ਵਾਰੀ ਖਤਮ ਕਰ ਦੇਣਾ, ਫਿਰ ਕਹਿਣਾ ਮੁੱਕ ਗਿਆ ਸਮਾਨ, ਮੁੱਕ ਗਿਆ। ਕਿੰਨਾ ਕੁ ਤਾਂ ਘਰਾਂ ਵਿੱਚ ਇਹ ਕੁਝ ਚੱਲਦਾ ਕਿ ਬਸ ਸਮਾਨ ਆਇਆ, ਫਟਾਫਟ ਖਤਮ ਕਰਤਾ। ਤੇ ਮੇਰਾ ਪਾਣੀ ਗਰਮ ਹੋ ਗਿਆ ਤੇ ਇੱਧਰ ਆਪਾਂ ਪਾਈਏ ਕੱਪ 'ਚ ਤੇ ਬਣਾਈਏ ਬਲੈਕ ਕੌਫੀ। ਦਮਨ, ਦਮਨ ਤੇਰੇ ਸਾਹਮਣੇ ਆ।
ਮੰਮਾ ਨੇ ਦੇਖੋ ਮੇਰੇ ਨਾਲ ਅੱਜ ਕੀ ਕੀਤਾ, ਮੈਂ ਸਕੂਟਰੀ ਚਲਾ ਰਹੀ, ਐਨਕਾਂ ਉਤਾਰ ਕੇ ਆਪ ਪਾ ਲਈਆਂ।
ਤੂੰ ਆਪ ਹੀ ਤਾਂ ਕਹਿ ਰਿਹਾ ਹੈ ਮੈਨੂੰ ਐਨਕਾਂ ਲਾ ਦਿਓ ਮੰਮਾ, ਮੈਨੂੰ ਕੁਝ ਸਾਫ਼ ਨਹੀਂ ਦਿਖ ਰਿਹਾ, ਤਾਂ ਮੈਂ ਲਾਤੀਆਂ। ਤੇ ਆ ਜਾਏਗਾ ਜੀ ਆਪਣਾ ਕੌਫੀ ਦਾ ਪੈਕੇਟ। ਹੁਣ ਪਾਉਂਦੇ ਆਪਾਂ ਇਹਦੇ ਵਿੱਚ ਸ਼ਹਿਦ। ਬਣ ਗਈ ਨਾ? ਤੂੰ ਕਹਿੰਦੀ ਸੀ ਚਾਹ ਪੀਣੀ ਮੰਮਾ ਨੇ ਚਾਹ, ਤੇ ਮੈਂ ਹੁਣ ਚਾਹ ਦੇ ਲਾਗੋਂ ਦੀ ਲੰਘਦੀ ਮੈਂ ਦੂਰੋਂ ਦੇਖ, ਕਦੇ ਕਦੇ ਪੀ ਲੈਣੀ ਆ। ਢਿੱਲੋਂ ਦੀਦੀ ਦੇ ਘਰੇ ਪੀਤੀ ਸੀ ਚਾਹ ਦੋ ਵਾਰ ਮੈਂ, ਤੇ ਹੁਣ ਮੈਂ ਚਾਹ ਛੱਡੀ ਹੋਈ ਹੈ। ਲਓ ਜੀ, ਆਪਣੀ ਕੌਫੀ ਹੋ ਗਈ ਰੈਡੀ।
ਜਿਮ ਵੀ ਨਹੀਂ ਗਏ, ਚਾਹ ਵੀ ਪੀ ਰਹੇ ਹੋ।
ਜਿਮ ਵੀ ਨਹੀਂ ਗਈ, ਬਹੁਤ ਦਿਨ ਹੋ ਗਏ ਨੇ, ਪਤਾ ਨਹੀਂ ਦਿਲ ਹੀ ਨਹੀਂ ਕਰਨ ਡਿਆ ਜਾਣ ਨੂੰ। ਕੱਲ੍ਹ ਨੂੰ ਕੋਸ਼ਿਸ਼ ਕਰਾਂਗੀ, ਕੱਲ੍ਹ ਨੂੰ ਜਾਣਾ ਹੀ ਜਾਣਾ ਹਰ ਹਾਲ 'ਚ। ਦਮਨ, ਤੁਸੀਂ ਪੁੱਤ ਕਰਕੇ ਨਾ ਦੁੱਧ ਪਾ ਲਓ ਆਪਣਾ ਤੇ ਸਬਜ਼ੀ ਕੱਟ ਦਿਓ, ਠੀਕ ਹੈ? ਮੈਂ ਤੜਕਾ ਲਾਉਂਦੀ ਹਾਂ ਫਿਰ, ਠੀਕ ਹੈ? ਲੈ ਕੇ ਆ ਦਮਨ, ਕਿਵੇਂ ਦੇ ਲੇਜ਼ ਨੇ? ਹਾਂ ਹਾਂ, ਮੈਂ ਤੇ ਨਹੀਂ ਖਾਣੇ, ਤੈਨੂੰ ਹੀ ਮੈਂ ਕਿਹਾ। ਖਾ ਕੇ ਦੱਸ, ਜ਼ਿਆਦਾ ਆਇਲੀ ਤੇ ਨਹੀਂ ਹੈਗੇ ਇੰਨੇ? ਨਹੀਂ, ਇੱਕ ਮੈਨੂੰ ਦਿਖਾ, ਮੈਂ ਖਾ ਕੇ ਦੱਸਾਂ ਕਿ ਜ਼ਿਆਦਾ ਆਇਲੀ ਤੇ ਨਹੀਂ।
ਸਵਾਦ ਹੀ ਨਹੀਂ ਆ ਰਿਹਾ।
ਕਿਉਂ? ਫਿੱਕੇ ਨੇ ਇਹ, ਇਹ ਵਰਤਾਂ ਵਾਲਿਆਂ ਵਾਸਤੇ ਨੇ, ਜਿਹੜੇ ਵਰਤ ਨਹੀਂ ਰੱਖਦੇ ਉਹਨਾਂ ਵਾਸਤੇ ਨੇ ਇਹ।
ਨਹੀਂ, ਨਮਕੀਨ ਤਾਂ ਹੈਗੇ ਨੇ। ਵਧੀਆ ਲਾਈਟ ਜਿਹਾ ਨਮਕੀਨ ਹੈ। ਸਿੰਮੂ, ਇਹ ਬਨਾਨਾ ਚਿਪਸ ਨੇ ਦਮਨ।
ਬਨਾਨਾ ਨਹੀਂ ਹੈਗੇ, ਪੋਟੈਟੋ ਚਿਪਸ ਨੇ।
ਬਨਾਨਾ ਨੇ, ਧਿਆਨ ਨਾਲ ਦੇਖ।
ਏਡਾ ਹੁੰਦਾ ਬਨਾਨਾ? ਏਡਾ ਹੀ ਹੁੰਦਾ।
ਨਹੀਂ ਯਾਰ, ਮੈਨੂੰ ਟੇਸਟ ਤਾਂ ਬਨਾਨਾ ਚਿਪਸ ਵਰਗਾ ਲੱਗਿਆ। ਨਹੀਂ, ਚਲ ਬਾਹਰ ਬਹਿ ਕੇ ਪੀਨੇ ਹਾਂ। ਫਲ ਪਲੇਟ 'ਚ ਪਾ ਲਿਆ, ਬਾਕੀ ਰਬੜ ਪਾ ਦੀ, ਨਹੀਂ ਤਾਂ ਗਿੱਲੇ ਹੋ ਜਾਣਗੇ। ਠੀਕ ਹੈ, ਆ ਜਾਓ ਬਾਹਰ, ਆ ਜਾਓ। ਬਾਹਰ ਦਾ ਮੌਸਮ ਬੜਾ ਵਧੀਆ ਤੇ ਬਾਹਰ ਬਹਿ ਕੇ ਪੀਨੇ ਆਪਾਂ ਕੌਫੀ। ਤੇ ਇੱਧਰ ਨਾ ਪਾਠ ਚੱਲਦਾ ਪਿਆ, ਪਤਾ ਨਹੀਂ ਮੈਰਿਜ ਹੈ ਕਿਤੇ। ਸਾਹਮਣੇ ਸਾਡੇ ਘਰਾਂ ਦੇ ਟੈਂਟ ਲੱਗੇ, ਤੁਹਾਨੂੰ ਨਹੀਂ ਦੇਖ ਰਹੇ, ਮੈਨੂੰ ਦੇਖਦੇ ਨੇ ਰੋਜ਼। 3 ਦਿਨ ਹੋ ਗਏ ਟੈਂਟ ਲੱਗੇ, ਵਿਆਹ ਵੀ ਲੱਗਦਾ ਕੋਈ। ਉਹਦੇ ਸਾਹਮਣੇ ਪਿੰਕ ਕਲਰ ਦੇ ਟੈਂਟ ਲੱਗੇ, ਉਹ ਸਾਹਮਣੇ।
ਤੁਹਾਡੀ ਨਿਗਾਹ ਤੇਜ਼ ਹੈ।
ਉਹ ਦੇਖ ਸਾਹਮਣੇ ਦੇਖਣ ਡਿਆ, ਦੇ ਸਾਹਮਣੇ। ਰਾਤ ਨੂੰ ਲਾਈਟਿੰਗ ਹੋਏਗੀ, ਫਿਰ ਪਤਾ ਲੱਗੇਗਾ, ਲਾਈਟਾਂ ਚੱਲਦੀਆਂ ਹੁੰਦੀਆਂ ਨੇ। ਹਲੋ, ਹੁਣ ਦਮਨ ਚੰਗੀ ਤਰ੍ਹਾਂ ਖਾ ਕੇ ਕਹਿੰਦੀ ਬਨਾਨਾ ਚਿਪਸ ਹੀ ਨੇ ਸੱਚੀ।
ਨਹੀਂ,
ਬਨਾਨਾ ਚਿਪਸ ਨੇ ਪੁੱਤ, ਆਲੂ ਚਿਪਸ ਨਹੀਂ ਹੈਗੇ।
ਸ਼ੇਪ ਜੀ ਦੇਖ ਕੇ ਪਤਾ ਚੱਲਿਆ ਸੀ।
ਦੇਖਿਆ? ਆਹ ਦੇਖ ਲਓ ਦਮਨ ਦੇ ਕੰਮ। ਮੈਂ ਕਾਫੀ ਪੀ ਕੇ ਹਟੀ ਆ ਤੇ ਦਮਨ ਦੀ ਫਰੈਂਡ ਜਿਹੜੀ ਉਹ ਇੱਥੇ ਨਾਲ ਹੀ ਰਹਿੰਦੀ, ਤੇ ਇਹਨਾਂ ਨੇ ਹੁਣ ਜਾਣਾ ਗੋਲ ਗੱਪੇ ਖਾਣ। ਪਹਿਲਾਂ ਡੋਸਾ ਖਾ ਕੇ ਆਏ ਆ ਤੇ ਦਮਨ ਤਿਆਰ ਬਰ ਤਿਆਰ। ਦਮਨ ਕਹਿੰਦੀ ਮੈਂ ਖਾ ਕੇ ਆਉਣੇ ਗੋਲ ਗੱਪੇ। ਡੋਸੇ ਨਾਲ ਰੱਜ ਨਹੀਂ ਹੋਇਆ?
ਤੇ ਹੁਣ ਮੈਂ ਜਾਂਦੀ ਹਾਂ ਨਾ।
ਕਿਉਂ?
ਯਾਰ, ਇੱਕ ਖਵਾਇਆ ਸੀ ਨਾ ਤੁਸੀਂ, ਮੈਂ ਕਿਹਾ ਵੀ ਸੀਗਾ ਕਿ ਮੈਂ ਬਾਅਦ ਚ ਖਾਊਂਗੀ, ਫਿਰ ਤੁਸੀਂ ਗੱਲ ਹੀ ਨਹੀਂ ਗੋਲੀ, ਫਿਰ ਮੈਂ ਕਿਹਾ ਚੱਲ ਕੋਈ
ਮੈਂ ਪੁੱਛਿਆ, ਮੈਂ ਕਿਹਾ ਇਡਲੀ ਖਾਣੀ? ਮੈਂ ਇਡਲੀ ਖਾਧੀ ਹੈ। ਤੂੰ ਕਹਿੰਦੀ ਨਹੀਂ। ਆ ਦੇਖ ਲਓ ਕੰਮ ਹੈ। ਮੈਂ ਸਪੈਸ਼ਲ ਤੇਰੇ ਕਰਕੇ ਗਈ ਹਾਂ ਪੁੱਤ।
ਮੈਨੂੰ ਯਾਦ ਹੀ ਹੋਣਾ ਕਿ ਹਾਂ, ਗੋਲ ਗੱਪੇ ਵੀ ਹੁੰਦੇ ਨੇ।
ਹਾਂ, ਹੁਣ ਗੋਲ ਗੱਪੇ ਖਾਣ ਜਾਏਗਾ? ਹਾਂ।
ਹੂੰ।
ਆ ਉਰੇ ਭਾਈ ਖੜਾ ਹੁੰਦਾ, ਇਹਦੇ ਖਾ ਲਓ, ਬੜੀ ਟੇਸਟੀ ਨੇ।
ਉਹ ਕੀ ਨੇ? ਤੁਸੀਂ ਖਾਧੇ ਹੋਏ ਨੇ?
ਬਹੁਤ ਦੁਨੀਆ ਖਾਂਦੀ ਹੁੰਦੀ ਹੈ।
ਨਹੀਂ ਨਹੀਂ।
ਹੈਂ?
ਪਤਾ ਹੈ।
ਬਾਹਰ ਬੈਠੇ ਤੇ ਹਵਾ ਚੱਲ ਰਹੀ ਸੀ, ਠੰਡ ਲੱਗਣ ਲੱਗ ਪਈ। ਮੈਂ ਸ਼ਾਲ ਲੈ ਕੇ ਬਹਿ ਗਈ। ਬਾਜ਼ਾਰ ਅਸੀਂ ਐਂ ਤੁਰ ਗਏ ਬਿਨਾਂ ਕੋਟੀ ਤੋਂ। ਹੁਣ ਠੰਡ ਹੋ ਗਈ।
ਨਹੀਂ, ਮੈਂ ਤਾਂ ਪਾ ਕੇ ਗਈ ਸੀ।
ਮੈਂ ਨਹੀਂ ਪਾਈ ਸੀ ਤੇ ਹੁਣ ਮੇਰਾ ਦੁਖਣ ਡਿਆ ਸੀ ਸਿਰ। ਚਲੋ ਜੀ, ਅੱਜ ਆਪਾਂ ਬਣਾਵਾਂਗੇ ਸਬਜ਼ੀ ਦੇ ਵਿੱਚ ਚੱਪਣ ਕੱਦੂ। ਡਿੱਗ ਗਿਆ ਥੱਲੇ।
ਚਲੋ ਬਈ, ਹੋ ਗਿਆ ਚੱਪਣ ਕੱਦੂ।
ਚੱਪਣ ਕੱਦੂ। ਦਮਨ ਤੂੰ ਉਦੋਂ ਕਹਿ ਰਹੇ ਨਾ ਚੱਪਣ ਕੱਦੂ ਕੀ ਹੁੰਦੇ ਆ? ਹੁੰਦੇ ਚੱਪਣ ਕੱਦੂ।
ਅੱਛਾ, ਮੇਰੇ ਫੇਵਰੇਟ ਫੂਡ ਨੇ, ਮੇਰਾ ਸਭ ਕੁਝ ਫੇਵਰੇਟ ਹੈ।
ਦਮਨ ਦਾ ਸਾਰਾ ਕੁਝ ਫੇਵਰਟ ਹੈ। ਨਹੀਂ ਹੈਗਾ ਕਿ ਕੁਝ ਖਾਂਦੇ ਨਹੀਂ ਬੱਚੇ ਆਪਣੇ ਸਾਰੇ ਜਿੰਨੇ ਵੀ ਹੈਗੇ ਨੇ ਨਾ, ਤਿੰਨ ਚਾਰ ਬੱਚੇ ਆਪਣੇ, ਤਿੰਨ ਚਾਰ ਬੱਚੇ ਹੀ ਨੇ ਤੇ ਸਾਰਾ ਕੁਝ ਖਾ ਲੈਂਦੇ ਨੇ।
ਤਿੰਨ ਚਾਰ।
ਇਹਨੂੰ ਤਾਂ ਪੁੱਤ ਇੰਨਾ ਛਿੱਲਣ ਦੀ ਲੋੜ ਹੀ ਨਹੀਂ ਪੈਣੀ। ਕੱਚੇ ਕੱਚੇ ਨੇ, ਦੇਖ ਕਿੰਨੇ ਕੱਚੇ ਨੇ, ਐਂ ਹੀ ਛਿੱਲਿਆ ਜਾਣਾ।
ਹੂੰ।
ਤੇ ਮੈਂ ਸਬਜ਼ੀ ਨੂੰ ਤੜਕਾ ਲਾ ਕੇ ਰੱਖਦੀ ਹਾਂ, ਤੁਹਾਡੇ ਆਉਂਦਿਆਂ ਨੂੰ ਛੇਤੀ ਆ ਜਿਓ, ਠੀਕ ਹੈ?
ਠੀਕ ਹੈ।
ਮੈਂ ਫਿਰ ਪਾਠ ਕਰਨਾ। ਆ ਰਹੀ ਹੈ ਤੇਰੀ ਫਰੈਂਡ?
ਹਾਂ ਹਾਂ, ਆ ਰਹੀ ਹੈ।
ਹੈਂ?
ਆ ਰਹੀ ਹੈ, ਆ ਰਹੀ ਹੈ।
ਆ ਚੁੱਕੇ ਆਪਾਂ ਬਾਸਕਿਨ ਰੋਬਿਨ। ਪਹਿਲਾ ਪਲਾਨ ਬਣ ਗਿਆ ਸੀਗਾ ਕਿ ਆਪਾਂ ਜਾਵਾਂਗੇ ਘਰ, ਬਟ ਮੈਂ ਕਿਹਾ ਆਈਸਕ੍ਰੀਮ ਖਾਣੀ ਹੈ।
Hi guys.
So this is my new friend.
Special appearance. ਮੈਨੂੰ ਆਪਣੀ ਇੰਟਰੋਡਕਸ਼ਨ ਕਰ ਦੇ ਦੇ। Hi guys, welcome back to my YouTube channel. ਅੱਜ ਅਸੀਂ ਆਏ ਹਾਂ ਬਾਸਕਿਨ। ਪਹਿਲੇ ਅਸੀਂ ਗੋਲਗੱਪੇ ਖਾ ਕੇ ਆਏ ਹਾਂ, ਫਿਰ ਅਸੀਂ ਸੋਚਿਆ ਘਰੇ ਚੱਲਦੇ ਹਾਂ।
ਸਾਡੇ ਕੋਲ ਲਿਮਿਟਿਡ ਅਮਾਉਂਟ ਦੀ ਮਨੀ ਸੀਗੀ, ਸਭ ਕੁਝ ਕੀਤਾ ਉਹ 'ਚ।
ਬਸ ਨਜ਼ਾਰੇ ਲੁੱਟੀ ਲਿਆ।
ਹਾਂ, ਐਗਜ਼ੈਕਟਲੀ, ਨਜ਼ਾਰੇ ਲੁੱਟਣ ਨੂੰ ਆਏ ਆ। ਉਹ ਕਿਵੇਂ ਸੀਗਾ? ਪੈਸੇ ਪੂਸੇ ਬਾਰੇ ਵੀ ਸੋਚੇ ਦੁਨੀਆ, ਖਾਣ ਵਾਸਤੇ।
ਜੱਟ ਪੈਦਾ ਹੋਇਆ ਬਸ
ਖਾਓ।